ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਕੈਨੇਡਾ ਰੈਵਨਿਊ ਏਜੰਸੀ 4 ਅਕਤੂਬਰ 2024 ਤੋਂ ਅਗਲੀ ਤਿਮਾਹੀ HST GST ਭੁਗਤਾਨ ਭੇਜੇਗੀ। ਇਹ ਭੁਗਤਾਨ ਬਹੁਤ ਸਾਰੇ ਕੈਨੇਡੀਅਨ, ਖਾਸ ਤੌਰ ਤੇ ਘੱਟ ਜਾਂ ਮਾਮੂਲੀ ਆਮਦਨ ਵਾਲੇ ਵਿਅਕਤੀ ਅਤੇ ਪਰਿਵਾਰਾਂ ਲਈ ਇੱਕ ਮਹੱਤਵਪੂਰਨ ਵਿੱਤੀ ਸਹਾਇਤਾ ਹੈ। HST ਅਤੇ GST ਭੁਗਤਾਨ ਨੂੰ ਵਸਤੂਆਂ ਅਤੇ ਟੈਕਸ ਸੇਵਾਵਾਂ GST ਦੇ ਇਕਸਾਰ ਵਿਕਰੀ ਟੈਕਸ ਦੀ ਲਾਗਤ ਨੂੰ ਪੂਰਾ ਕਰਨ ਵਿੱਚ ਮਦਦ ਕਰਨ ਲਈ ਤਿਆਰ ਕੀਤਾ ਗਿਆ, ਜੋ ਯੋਗ ਕੈਨੇਡੀਅਨ ਸਾਲ ਭਰ ਅਦਾ ਕਰਦੇ ਨੇ। ਇਸ ਵਿਆਪਕ ਗਾਈਡ ਵਿੱਚ ਅਸੀਂ ਤੁਹਾਨੂੰ ਅਕਤੂਬਰ 2024 ਦੇ ਭੁਗਤਾਨ ਬਾਰੇ ਜਾਣਨ ਲਈ ਲੋੜੀਂਦੀ ਹਰ ਚੀਜ਼ ਨੂੰ ਕਵਰ ਕਰਾਂਗੇ, ਜਿਸ ਵਿੱਚ ਯੋਗਤਾ ਮਾਪਦੰਡ, ਅਰਜ਼ੀਆਂ ਕਿਵੇਂ ਦੇਣੀਆਂ ਨੇ ਅਤੇ ਤੁਹਾਨੂੰ ਕਿਹੜੀ ਰਕਮ ਕਿਵੇਂ ਮਿਲ ਸਕਦੀ ਹੈ। ਜਿਸ ਦੇ ਵਿੱਚ HST GST ਭੁਗਤਾਨ ਕੀ ਹੈ, HST GST ਭੁਗਤਾਨ ਕੌਣ ਯੋਗ ਹੈ, GST SST ਭੁਗਤਾਨ ਦਾ ਦਾਅਵਾ ਕਿਵੇਂ ਕਰ ਸਕਦੇ ਹਾਂ, ਤੁਸੀਂ HST ਤੇ GST ਭੁਗਤਾਨ ਵਿੱਚ ਕਿੰਨਾ ਕੁ ਪ੍ਰਾਪਤ ਕਰ ਸਕਦੇ ਹੋ, ਵਿਆਹੇ ਜਾਂ ਕੰਮ ਲਾ ਸਾਥੀ ਲਈ ਜੇਕਰ ਤੁਸੀਂ ਆਪਣੇ ਭੁਗਤਾਨ ਪ੍ਰਾਪਤ ਨਹੀਂ ਕਰਦੇ ਤਾਂ ਤੁਸੀਂ ਕੀ ਕਰਨਾ ਹੈ। ਅਕਤੂਬਰ 2024 ਵਿੱਚ ਵਾਧੂ ਸਰਕਾਰੀ ਭੁਗਤਾਨ। ਸਭ ਤੋਂ ਪਹਿਲਾਂ HST ਅਤੇ GST ਭੁਗਤਾਨ ਹੈ ਕੀ? ਭੁਗਤਾਨ ਕੈਨੇਡੀਅਨ ਸਰਕਾਰ ਦੁਆਰਾ ਘੱਟ ਅਤੇ ਮਾਮੂਲੀ ਆਮਦਨ ਵਾਲੇ ਵਿਅਕਤੀਆਂ ਅਤੇ ਪਰਿਵਾਰਾਂ ਨੂੰ ਪ੍ਰਦਾਨ ਕੀਤਾ ਗਿਆ ਇੱਕ ਗੈਰ ਟੈਕਸ ਯੋਗ ਲਾਭ ਹੈ। ਇਹ ਕ੍ਰੈਡਿਟ GST ਅਤੇ HST ਨੂੰ ਸੰਤੁਲਿਤ ਕਰਨ ਵਿੱਚ ਮਦਦ ਕਰਦਾ ਹੈ, ਜੋ ਯੋਗ ਪ੍ਰਾਪਤਕਰਤਾ ਭੁਗਤਾਨ ਕਰਦਾ ਹੈ, ਜ਼ਰੂਰੀ ਚੀਜ਼ਾਂ ਅਤੇ ਸੇਵਾਵਾਂ ਨੂੰ ਹੋਰ ਕਿਫਾਇਤੀ ਬਣਾਉਂਦਾ ਹੈ। ਭੁਗਤਾਨ ਤਿਮਾਹੀ ਤੌਰ ਤੇ ਕੀਤੇ ਜਾਂਦੇ ਨੇ ਅਤੇ 4 ਅਕਤੂਬਰ 2024 ਨੂੰ ਆਉਣ ਵਾਲੇ ਭੁਗਤਾਨ 2024 ਅਤੇ 25 ਦੀ ਮਿਆਦ ਦੀ ਦੂਜੀ ਕਿਸ਼ਤ ਹੈ। HST GST ਭੁਗਤਾਨ ਕਰਨ ਦੇ ਯੋਗ ਕੌਣ ਹੈ? ਇਸ ਦੇ ਯੋਗ ਹੋਣ ਲਈ ਕੁਝ ਕੁ ਸ਼ਰਤਾਂ ਜਿਹੜੀਆਂ ਤੁਹਾਨੂੰ ਪੂਰੀਆਂ ਕਰਨੀਆਂ ਪੈਣਗੀਆਂ। ਪਹਿਲੀ ਹੈ ਰੈਜ਼ੀਡੈਂਸੀ ਦੀ ਜ਼ਰੂਰਤ। ਜਦੋਂ CRA ਭੁਗਤਾਨ ਕਰਦਾ ਹੈ ਤਾਂ ਮਹੀਨੇ ਦੇ ਸ਼ੁਰੂਆਤ ਵਿੱਚ ਆਮਦਨ ਕਰ ਦੇ ਉਦੇਸ਼ ਲਈ ਤੁਹਾਡਾ ਕੈਨੇਡੀਅਨ ਹੋਣਾ ਲਾਜ਼ਮੀ ਹੈ। ਉਮਰ ਦੀ ਯੋਗਤਾ, CRA ਦੁਆਰਾ ਤਿਹਾਈ ਭੁਗਤਾਨ ਕਰਨ ਤੋਂ ਪਹਿਲਾਂ ਮਹੀਨੇ ਵਿੱਚ ਤੁਹਾਡੀ ਉਮਰ ਘੱਟੋ ਘੱਟ 19 ਸਾਲ ਹੋਣੀ ਚਾਹੀਦੀ ਹੈ। ਹਾਲਾਂਕਿ 19 ਸਾਲ ਤੋਂ ਘੱਟ ਉਮਰ ਦੇ ਵਿਅਕਤੀ ਅਜੇ ਵੀ ਯੋਗ ਹੋ ਸਕਦੇ ਨੇ ਜੇਕਰ ਉਹ ਹੇਠਾਂ ਲਿਖੀਆਂ ਸ਼ਰਤਾਂ ਨੂੰ ਪੂਰੀਆਂ ਕਰ ਸਕਦੇ ਨੇ। ਤੁਹਾਡੇ ਕੋਲ ਵਰਤਮਾਨ ਜਾਂ ਪਹਿਲੀ ਵਾਰ ਕੋਈ ਜੀਵਨ ਸਾਥੀ, ਕਮਲਾ ਪਾਰਟਨਰ ਹੈ। ਤੁਸੀਂ ਇੱਕ ਮਾਤਾ ਪਿਤਾ ਹੋ, ਤੁਹਾਡੇ ਬੱਚੇ ਤੁਹਾਡੇ ਨਾਲ ਰਹਿੰਦੇ ਨੇ ਜਾਂ ਨਹੀਂ ਰਹਿੰਦੇ। ਟੈਕਸ ਰਿਟਰਨ ਭਰਨਾ, ਤੁਹਾਨੂੰ ਪਿਛਲੇ ਸਾਲ ਲਈ ਟੈਕਸ ਰਿਟਰਨ ਭਰਨਾ ਚਾਹੀਦਾ ਹੈ, ਭਾਵੇਂ ਤੁਹਾਡੀ ਕੋਈ ਆਮਦਨ ਹੋਵੇ। CRA ਤੁਹਾਡੀ ਯੋਗਤਾ ਤੇ ਭੁਗਤਾਨ ਦੀ ਰਕਮ ਨੂੰ ਨਿਰਧਾਰਤ ਕਰਨ ਦੇ ਲਈ ਜਾਣਕਾਰੀ ਦੀ ਵਰਤੋਂ ਕਰਦਾ ਹੈ।
ਅੰਤਰਰਾਸ਼ਟਰੀ ਵਿਦਿਆਰਥੀ, ਵਰਕ ਪਰਮਿਟ ਧਾਰਕ ਵੀ ਆਪਣੇ ਪਹਿਲੇ ਟੈਕਸ ਭਰਨ ਤੋਂ ਬਾਅਦ ਯੋਗ ਹੁੰਦੇ ਨੇ। ਹਾਲਾਂਕਿ ਟੈਕਸ ਸੀਜ਼ਨ ਤੋਂ ਬਾਅਦ ਨਵੇਂ ਆਏ ਸਥਾਈ ਨਿਵਾਸੀ GST ਭੁਗਤਾਨ ਦੇ ਲਈ ਅਰਜ਼ੀਆਂ ਦੇ ਸਕਦੇ ਹੋ। ਜਿਵੇਂ ਕਿ ਤੁਹਾਨੂੰ ਦੱਸਿਆ ਗਿਆ ਕਿ GST ਤੇ HST ਦਾ ਭੁਗਤਾਨ ਆਪਾਂ ਕਿਵੇਂ ਕਰ ਸਕਦੇ ਹਾਂ। ਇਹਦੇ ਤੇ ਗੱਲ ਕਰਨ ਲਈ ਟੈਕਸ ਰਿਟਰਨ ਭਰਨਾ ਬੜਾ ਜ਼ਰੂਰੀ ਹੈ। HST ਭੁਗਤਾਨ ਅਰਜ਼ੀਆਂ ਦਾ ਇੱਕ ਸਿੱਧਾ ਤਰੀਕਾ ਹੈ। ਭਾਵੇਂ ਤੁਸੀਂ ਕੋਈ ਕਮਾਈ ਨਹੀਂ ਕੀਤੀ, ਫਾਈਲਿੰਗ ਇਹ ਯਕੀਨੀ ਨਹੀਂ ਬਣਾਉਂਦਾ ਕਿ ਤੁਸੀਂ ਲਾਭ ਪ੍ਰਾਪਤ ਕਰ ਸਕਦੇ ਹੋ ਜਿਸ ਦੇ ਤੁਸੀਂ ਹੱਕਦਾਰ ਹੋ, ਜਿਸ ਵਿੱਚ GST, HST credit ਅਤੇ ਹੋਰ ਸੰਬੰਧਿਤ ਸੂਬਾਈ ਖੇਤਰ ਕ੍ਰੈਡਿਟ ਸ਼ਾਮਲ ਨੇ। ਕੈਨੇਡਾ ਆਉਣ ਵਾਲਿਆਂ ਲਈ ਗੱਲ ਕੀਤੀ ਜਾਵੇ ਤਾਂ ਜੇਕਰ ਤੁਸੀਂ ਕੈਨੇਡਾ ਵਿੱਚ ਨਵੇਂ ਆਏ, ਹਾਲ ਵਿੱਚ ਟੈਕਸ ਰਿਟਰਨ ਨਹੀਂ ਭਰੀ, ਤਾਂ ਤੁਸੀਂ ਆਪਣੇ ਵਪਾਰਕ ਪਰਿਵਾਰਕ ਸਥਿਤੀ ਦੇ ਆਧਾਰ ਤੇ ਸੰਬੰਧਿਤ ਫਾਰਮ ਨੂੰ ਭਰ ਕੇ HST GST credit ਦਾ ਦਾਅਵਾ ਕਰ ਸਕਦੇ ਹੋ। ਬੱਚਿਆਂ ਤੋਂ ਬਿਨਾਂ ਭਰੋ ਅਤੇ ਜਮ੍ਹਾਂ ਕਰੋ ਫਾਰਮ RC 151 GST HST credit ਅਤੇ Climate Action Investment Payment Application ਉਹਨਾਂ ਵਿਅਕਤੀਆਂ ਲਈ ਹੈ ਜੋ ਕੈਨੇਡਾ ਦੇ ਨਿਵਾਸੀ ਬਣਦੇ ਨੇ ਜਿਸ ਸਾਲ ਤੁਸੀਂ ਟੈਕਸ ਭੁਗਤਾਨ ਕਰਨ ਵਾਲੇ ਨਿਵਾਸੀ ਬਣਦੇ ਹੋ। ਬੱਚਿਆਂ ਦੇ ਨਾਲ ਆਪਣੀ ਨਾਗਰਿਕਤਾ, ਰਿਹਾਇਸ਼ ਅਤੇ ਆਮਦਨ ਦੇ ਵੇਰਵੇ ਪ੍ਰਾਪਤ ਕਰਨ ਲਈ form RC 66 Canada Child Benefit Application ਨੂੰ ਪੂਰਾ ਕਰੋ ਅਤੇ ਇਸ ਨੂੰ ਫਾਰਮ CRRC 66 SCH Canada ਵਿੱਚ ਸਥਿਤੀ ਅਤੇ ਕੈਨੇਡਾ ਚਾਈਲਡ ਬੈਨੀਫਿਟ ਐਪਲੀਕੇਸ਼ਨ ਦੇ ਲਈ ਆਮਦਨੀ ਦੀ ਜਾਣਕਾਰੀ ਜਮ੍ਹਾਂ ਕਰਾਓ। ਤੁਸੀਂ HST GST ਭੁਗਤਾਨ ਵਿੱਚ ਕਿੰਨਾ ਕੁ ਪ੍ਰਾਪਤ ਕਰ ਸਕਦੇ ਹੋ, ਇਸ ਦੇ ਉੱਪਰ ਗੱਲ ਕਰੀਏ ਤਾਂ 2023 ਬੇਸ ਈਅਰ ਜੁਲਾਈ 2024 ਤੇ ਜੂਨ 2025 ਭੁਗਤਾਨ ਦੀ ਮਿਆਦ ਤੋਂ ਵੱਧ ਤੋਂ ਵੱਧ ਰਕਮਾਂ ਤੁਸੀਂ ਪ੍ਰਾਪਤ ਕਰ ਸਕਦੇ ਹੋ। ਜੇਕਰ ਤੁਸੀਂ ਸਿੰਗਲ ਹੋ ਤਾਂ ਤੁਸੀਂ $519 ਤੱਕ ਅਤੇ $680 ਤੱਕ। ਜੇਕਰ ਤੁਸੀਂ ਵਿਆਹੇ ਹੋ, ਤੁਹਾਡੇ ਕੋਲ ਕਾਮਨ ਲਾ ਪਾਰਟਨਰ, 19 ਸਾਲ ਤੋਂ ਘੱਟ ਉਮਰ ਦੇ ਹਰੇਕ ਬੱਚੇ ਦੇ ਲਈ $179 ਤੱਕ। HST ਭੁਗਤਾਨ ਦੀ ਗਣਨਾ ਕਿਵੇਂ ਕੀਤੀ ਜਾਂਦੀ? CRA ਤੁਹਾਡੇ ਦੁਆਰਾ ਤੁਹਾਡੀ 2023 ਦੀ ਟੈਕਸ ਰਿਟਰਨ ਵਿੱਚ ਪ੍ਰਦਾਨ ਕੀਤੀ ਜਾਣ ਵਾਲੀ ਜਾਣਕਾਰੀ ਦੇ ਆਧਾਰ ਤੇ GST HST credit ਦੀ ਗਣਨਾ ਕਰਦਾ ਹੈ। ਨਵੇਂ CRA GST ਭੁਗਤਾਨ ਦੇ ਚਾਰਟ ਦੀ ਗੱਲ ਕੀਤੀ ਜਾਵੇ ਤਾਂ ਸਿੰਗਲ ਵਿਅਕਤੀ ਲਈ ਜਿੱਥੇ ਕਾਫੀ ਵੱਖੋ ਵੱਖਰੇ ਜੋ ਸਿਸਟਮ ਤਿਆਰ ਕੀਤੇ ਗਏ ਨੇ, ਉਹਦੇ ਵਿੱਚ ਤੁਸੀਂ ਆਉਂਦੇ ਹੋ ਜਾਂ ਨਹੀਂ, ਪਰ ਆਪਣੇ GST HST credit ਦਾ ਅੰਦਾਜ਼ਾ ਪ੍ਰਾਪਤ ਕਰਨ ਲਈ ਤੁਸੀਂ CRA ਦੀ ਵੈਬਸਾਈਟ ਦੇ ਉੱਪਰ ਉਪਲਬਧ CRA child ਅਤੇ ਫੈਮਿਲੀ ਬੈਨੀਫਿਟ ਕਲੈਕਟਰ ਦੀ ਵਰਤੋਂ ਕਰ ਸਕਦੇ ਹੋ। ਇਹ ਟੂਲ ਤੁਹਾਨੂੰ ਤੁਹਾਡੀ ਨਿੱਜੀ ਜਾਣਕਾਰੀ ਦੀ ਇਨਪੁਟ ਕਰਨ ਅਤੇ ਇਸ ਗੱਲ ਦਾ ਅੰਦਾਜ਼ਾ ਲਾਉਣ ਦੀ ਇਜਾਜ਼ਤ ਦਿੰਦਾ ਕਿ ਤੁਸੀਂ ਕਿੰਨੀ ਪ੍ਰਾਪਤ ਕੀਤੀ, ਕਿੰਨੀ ਕੁ ਤੁਸੀਂ ਉਮੀਦ ਰੱਖਦੇ ਹੋ। 2024 ਤੇ 25 ਵਿੱਚ ਆਉਣ ਵਾਲੇ GST ਭੁਗਤਾਨ ਦੀਆਂ ਮਿਤੀਆਂ ਕੀ ਨੇ? GST ਭੁਗਤਾਨ ਹਰ ਸਾਲ 4 ਵਾਰ ਕੀਤਾ ਜਾਂਦਾ। ਇਹਨਾਂ ਰਕਮਾਂ ਦੀ ਗਣਨਾ ਪਿਛਲੇ ਸਾਲ ਦੇ ਟੈਕਸ ਰਿਟਰਨ ਦੇ ਆਧਾਰ ਤੇ ਹੁੰਦੀ ਹੈ। ਮੌਜੂਦਾ ਭੁਗਤਾਨ ਦੀ ਮਿਆਦ ਦੇ ਲਈ ਇਸ ਨਿਯੁਕਤ ਭੁਗਤਾਨ ਦੀ ਮਿਤੀਆਂ: ਅਕਤੂਬਰ 4 2024, ਜਨਵਰੀ 3 2025, ਅਪ੍ਰੈਲ 4 2025। ਭੁਗਤਾਨ ਆਮ ਤੌਰ ਤੇ ਮਹੀਨੇ ਦੇ ਪੰਜਵੀਂ ਤਰੀਕ ਨੂੰ ਕੀਤੇ ਜਾਂਦੇ ਨੇ, ਪਰ ਜੇਕਰ ਇਹ ਮਿਤੀ ਵੀਕਐਂਡ ਜਾਂ ਸੰਘੀ ਛੁੱਟੀ ਤੇ ਆਉਂਦੀ ਹੈ ਤਾਂ ਭੁਗਤਾਨ ਪੰਜਵੇਂ ਤੋਂ ਪਹਿਲਾਂ ਆਖਰੀ ਕਾਰੋਬਾਰ ਦੇ ਦਿਨ 'ਚ ਕੀਤਾ ਜਾਂਦਾ ਹੈ। ਜੇਕਰ ਤੁਸੀਂ ਆਪਣੇ ਭੁਗਤਾਨ ਨੂੰ ਪ੍ਰਾਪਤ ਨਹੀਂ ਕਰ ਰਹੇ ਹੋ ਤਾਂ ਤੁਹਾਨੂੰ ਕੀ ਕਰਨਾ ਚਾਹੀਦਾ? ਜੇਕਰ ਤੁਹਾਡੇ ਨਿਯਮਤ ਮਿਤੀ 10 ਕੰਮਕਾਜੀ ਦਿਨਾਂ ਦੇ ਅੰਦਰ ਆਪਣਾ GST ਤੇ HST ਭੁਗਤਾਨ ਪ੍ਰਾਪਤ ਨਹੀਂ ਹੋਇਆ ਤਾਂ ਤੁਸੀਂ ਸਹਾਇਤਾ ਦੇ ਲਈ 1800 387 1193 ਤੇ ਅਤੇ CRA ਦੇ ਨਾਲ ਸੰਪਰਕ ਕਰ ਸਕਦੇ ਹੋ। ਪ੍ਰਤੀਕਿਰਿਆ ਦੇ ਸਮੇਂ ਫਾਈਲ ਤੇ ਗਲਤ ਜਾਂ ਪੁਰਾਣੀ ਜਾਣਕਾਰੀ ਜਾਂ ਹੋਰ ਸਮੱਸਿਆ ਕਾਰਨ ਦੇਰੀ ਹੋ ਸਕਦੀ ਹੈ। ਅਕਤੂਬਰ 2024 ਵਿੱਚ ਵਾਧੂ ਸਰਕਾਰੀ ਭੁਗਤਾਨ HST GST credit ਦੇ ਨਾਲ ਕਈ ਹੋਰ ਸਰਕਾਰੀ ਭੁਗਤਾਨ ਅਕਤੂਬਰ 2024 ਦੇ ਤਹਿਤ ਕੀਤੇ ਤੇ ਯੋਗ ਕੈਨੇਡੀਅਨਾਂ ਨੂੰ ਵਾਧੂ ਸਹਾਇਤਾ ਪ੍ਰਦਾਨ ਕਰਦੇ ਨੇ। Ontario Trillium Benefit OTB October 10 2024, Advanced Canada Workers Benefit October 11 2024, Climate Action Investment Payments October 15 2024, Canada Child Benefit October 18 2024। ਤੁਹਾਡੇ ਭੁਗਤਾਨ ਪ੍ਰਾਪਤ ਕਰਨ ਵਿੱਚ ਕਿਸੇ ਵੀ ਰੁਕਾਵਟ ਤੋਂ ਬਚਣ ਦੇ ਲਈ ਯਕੀਨੀ ਬਣਾਓ ਕਿ ਤੁਹਾਡੇ ਕੋਲ CRA ਤੇ ਮੌਜੂਦਾ ਪਤਾ ਸਿੱਧੀ ਜਾਣਕਾਰੀ। ਤੁਸੀਂ ਆਪਣੇ CRA ਦੇ ਮਾਈ ਖਾਤੇ ਰਾਹੀਂ ਸਿੱਧੇ CRA ਦੇ ਨਾਲ ਸੰਪਰਕ ਕਰੋ ਤੇ ਵੇਰਵਿਆਂ ਨੂੰ ਅਪਡੇਟ ਕਰੋ। GST HST credit ਘੱਟ ਅਤੇ ਮਾਮੂਲੀ ਆਮਦਨ ਵਾਲੇ ਕੈਨੇਡੀਅਨਾਂ ਲਈ ਇੱਕ ਜ਼ਰੂਰੀ ਵਿੱਤੀ ਸਹਾਇਤਾ ਪ੍ਰਣਾਲੀ ਹੈ। ਦੂਜੀ ਤਿਮਾਹੀ ਅਦਾਇਗੀ 4 ਅਕਤੂਬਰ 2024 ਨੂੰ ਸ਼ੁਰੂ ਹੋਣ ਦੇ ਨਾਲ ਇਹ ਯਕੀਨੀ ਬਣਾਉਣਾ ਮਹੱਤਵਪੂਰਨ ਹੈ ਕਿ ਤੁਸੀਂ ਆਪਣੇ 2023 ਦੀ ਟੈਕਸ ਰਿਟਰਨ ਫਾਈਲ ਕੀਤੀ ਹੈ ਤੇ CRA ਕੋਲ ਤੁਹਾਡੀ ਜਾਣਕਾਰੀ ਅਪ ਟੂ ਡੇਟ ਹੈ। ਅਨਸੂਚਿਤ ਭੁਗਤਾਨ ਮਿਤੀਆਂ ਤੇ ਨਜ਼ਰ ਰੱਖੋ। ਜੇਕਰ ਤੁਹਾਡੇ ਆਪਣੇ ਭੁਗਤਾਨ ਦੇ ਨਾਲ ਕੋਈ ਸਮੱਸਿਆ ਆਉਂਦੀ ਹੈ ਤਾਂ CRA ਦੇ ਨਾਲ ਸੰਪਰਕ ਕਰੋ ਅਤੇ ਸੂਚਿਤ ਬਣਾ ਕੇ ਰੱਖੋ। ਅਨਸੂਚਿਤ ਮਿਤੀ ਤੇ ਨਜ਼ਰ ਰੱਖੋ। ਜੇਕਰ ਤੁਹਾਨੂੰ ਆਪਣੇ ਭੁਗਤਾਨ ਦੇ ਨਾਲ ਕੋਈ ਸਮੱਸਿਆ ਆਉਂਦੀ ਹੈ ਤਾਂ CRA ਦੇ ਨਾਲ ਸੰਪਰਕ ਕਰੋ। ਉਹਨਾਂ ਲਾਭਾਂ ਦਾ ਲਾਭ ਵੱਧ ਤੋਂ ਵੱਧ ਉਠਾਓ ਲਈ ਸੂਚਿਤ ਕਰੋ। ਮੈਂ ਆਪਣੀ 2023 ਦੀ ਟੈਕਸ ਰਿਟਰਨ ਭਰਨ ਤੋਂ ਖੁੰਝ ਗਿਆ ਤਾਂ ਕੀ ਕਰਾਂ? ਜੇਕਰ ਤੁਸੀਂ ਆਪਣੀ 2023 ਦੀ ਟੈਕਸ ਰਿਟਰਨ ਫਾਈਲ ਕਰਨ ਤੋਂ ਖੁੰਝ ਗਏ ਹੋ ਤਾਂ ਤੁਸੀਂ ਅਜੇ ਵੀ ਆਪਣੇ ਲਾਭਾਂ ਦਾ ਦਾਅਵਾ ਕਰਨ ਦੇ ਲਈ ਇਸ ਨੂੰ ਫਾਈਲ ਕਰ ਸਕਦੇ ਹੋ। ਕਿਸੇ ਵੀ ਖੁੰਝੇ ਹੋਏ ਭੁਗਤਾਨ ਦੀ ਪੁਸ਼ਟੀ ਕਰਨ ਲਈ CRA ਦੇ ਨਾਲ ਸੰਪਰਕ ਕਰੋ ਅਤੇ ਇਹ ਨਿਰਧਾਰਤ ਕਰੋ ਕਿ ਤੁਹਾਡੇ ਕਿਹੜੇ ਕਦਮ ਤੁਹਾਨੂੰ ਚੁੱਕਣ ਦੀ ਜ਼ਰੂਰਤ ਹੈ। ਕੀ ਅੰਤਰਰਾਸ਼ਟਰੀ ਵਿਦਿਆਰਥੀ ਅਤੇ ਵਰਕ ਪਰਮਿਟ ਧਾਰਕ GST HST credit ਪ੍ਰਾਪਤ ਕਰ ਸਕਦੇ ਨੇ? ਬਿਲਕੁਲ। ਅੰਤਰਰਾਸ਼ਟਰੀ ਵਿਦਿਆਰਥੀ, ਵਰਕ ਪਰਮਿਟ ਧਾਰਕ ਅਤੇ ਜ਼ਮੀਨੀ ਸਥਾਈ ਨਿਵਾਸੀ ਜੋ ਯੋਗਤਾ ਦੇ ਮਾਪਦੰਡ ਨੂੰ ਪੂਰਾ ਕਰਦੇ ਨੇ ਅਤੇ ਟੈਕਸ ਰਿਟਰਨ ਫਾਈਲ ਕਰਦੇ ਨੇ, GST HST credit ਪ੍ਰਾਪਤ ਕਰ ਸਕਦੇ ਨੇ। ਬੱਚੇ ਹੋਣ ਨਾਲ ਮੇਰੇ GST ਭੁਗਤਾਨ ਤੇ ਕੀ ਅਸਰ ਹੋਵੇਗਾ? ਬੱਚੇ ਹੋਣ ਨਾਲ ਤੁਹਾਡੇ ਮਿਲਣ ਵਾਲੀ ਰਕਮ ਵੱਧ ਜਾਵੇਗੀ, ਕਿਉਂਕਿ ਤੁਸੀਂ 19 ਸਾਲ ਤੋਂ ਘੱਟ ਉਮਰ ਦੇ ਹਰੇਕ ਬੱਚੇ ਲਈ ਵਾਧੂ 179 ਦੇ ਯੋਗ। ਕੀ ਹੁੰਦਾ ਜੇਕਰ ਮੇਰੀ ਵਿਆਹਤਾ ਸਥਿਤੀ ਬਦਲ ਜਾਂਦੀ ਹੈ? ਜੇਕਰ ਤੁਹਾਡੀ ਵਿਆਹਤਾ ਸਥਿਤੀ ਬਦਲ ਜਾਂਦੀ ਹੈ ਤਾਂ ਤੁਹਾਨੂੰ ਜਿੰਨੀ ਜਲਦੀ ਹੋ ਸਕੇ CRA ਨੂੰ ਸੂਚਿਤ ਕਰਨ ਦੀ ਜ਼ਰੂਰਤ ਹੈ। ਵਿਆਹਤਾ ਸਥਿਤੀ ਵਿੱਚ ਤਬਦੀਲੀਆਂ ਤੁਹਾਡੇ ਕੋਲ GST HST credit ਦੀ ਰਕਮ ਨੂੰ ਪ੍ਰਭਾਵਿਤ ਕਰ ਸਕਦੀਆਂ ਨੇ। ਹੋਰ ਜਾਣਕਾਰੀ ਲਈ ਤੁਸੀਂ GST HST credit ਜਾਂ ਹੋਰ ਸਰਕਾਰੀ ਲਾਭਾਂ ਬਾਰੇ ਕੋਈ ਵੀ ਸਵਾਲ ਵਾਸਤੇ 1800 387 1193 ਜਾਂ CRA ਦੇ ਨਾਲ ਸੰਪਰਕ ਕਰ ਸਕਦੇ ਹੋ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ aaj news wala ਦੇ ਨਾਲ।